ਪਾਪ ਕਮਾਵਦਿਆ ਤੇਰਾ ਕੋਈ ਨਾ ਬੇਲੀ ਰਾਮ। ਪਾਵਨ ਪਵਿੱਤਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਇਹ ਪੰਕਤੀ ਇਸ ਕਰਕੇ ਬੋਲੀ ਜਾ ਰਹੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਹਰ ਇੱਕ ਗੱਲ, ਹਰ ਇੱਕ ਪੰਕਤੀ, ਹਰ ਇੱਕ ਸ਼ਲੋਕ, ਹਰ ਇੱਕ ਸ਼ਬਦ ਜੁਗੋ ਜੁਗ ਅਟਲ ਹੈ ਔਰ ਸੱਚ ਹੈ, ਕਿਉਂਕਿ ਗੁਰੂ ਪਾਤਸ਼ਾਹ ਸਤਨਾਮ ਹਨ। ਅੱਜ ਇਹ ਪਾਪ ਕਮਾਵਦਿਆ ਤੇਰਾ ਕੋਈ ਨਾ ਬੇਲੀ ਰਾਮ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਇੱਕ ਨੌਜਵਾਨਾਂ ਵੱਲੋਂ, ਸਿੱਖ ਸੰਗਤ ਵੱਲੋਂ ਇੱਕ ਬੋਰਡ ਲਗਾਇਆ ਜਾ ਰਿਹਾ ਹੈ ਉਸ ਬੰਦੇ ਦੇ ਢਹਿ ਢੇਰੀ ਹੋਏ ਘਰ ਦੇ ਉੱਪਰ, ਜਿਸ ਨੇ ਕੋਲਪੁਰ ਵਿਖੇ, ਵਿਜੇਪੁਰ ਦਾ ਇਲਾਕਾ ਕੋਲਪੁਰ, ਡਿਸਟ੍ਰਿਕਟ ਸਾਂਬਾ ਦੇ ਵਿੱਚ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪਾਂ ਦੀ ਬੇਅਦਬੀ ਕੀਤੀ ਸੀ, ਉਸ ਬੰਦੇ ਦੇ ਘਰ ਦੇ ਹਾਲਾਤ ਤਾਂ ਤੁਸੀਂ ਪਹਿਲਾਂ ਹੀ ਦੇਖ ਚੁੱਕੇ ਹੋ। ਹੁਣ ਉਸ ਘਰ ਦੀ ਢੇਰੀ ਦੇ ਉੱਤੇ, ਉਸ ਮਿੱਟੀ ਦੀ ਢੇਰੀ ਦੇ ਉੱਤੇ ਅੱਜ ਸਿੰਘਾਂ ਵੱਲੋਂ ਇੱਕ ਹੋਰ ਜਿਹੜਾ ਹੈ ਕਦਮ ਚੱਕਿਆ ਗਿਆ ਹੈ। ਮੈਂ ਕਹਾਂਗਾ ਕੈਮਰਾ ਵਾਲੇ ਵੀਰ ਨੂੰ ਕਿ ਅੱਗੇ ਆ ਜਾਓ, ਅਸੀਂ ਦਿਖਾ ਦਈਏ ਕਿ ਆਖਰ ਇਸ ਬੋਰਡ ਦੇ ਉੱਤੇ ਲਿਖਿਆ ਕੀ ਹੈ। ਮੈਂ ਤੁਹਾਨੂੰ ਇਹ ਸਾਰਾ ਪੜ੍ਹ ਕੇ ਦਿਖਾਵਾਂਗਾ ਕਿ ਇਸ ਬੋਰਡ ਤੇ ਆਖਰ ਲਿਖਿਆ ਕੀ ਹੈ। ਸਭ ਤੋਂ ਉੱਪਰ ਵਾਲੀ ਲਾਈਨ ਲਿਖੀ ਹੈ, ਲਾਹਣਤੀ ਦਾ ਘਰ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪੰਜ ਪਾਵਨ ਸਰੂਪਾਂ ਨੂੰ ਅਗਨ ਭੇਟ ਕਰਨ ਵਾਲੇ ਦੁਸ਼ਟ ਪਾਪੀ ਮੰਜੀਤੇ ਬਿੱਲੇ ਬੁੱਚੜ ਦਾ ਘਰ, ਜੋ ਗੁਰੂ ਕੇ ਸਿੱਖਾਂ ਨੇ ਰੋਸ਼ ਵਜੋਂ ਢਹਿ ਢੇਰੀ ਕਰ ਦਿੱਤਾ। ਇੱਥੋਂ ਲੰਘਦੇ ਹੋਏ ਹਰ ਇੱਕ ਰਾਹਗੀਰ ਨੂੰ ਬੇਨਤੀ ਹੈ, ਇਸ ਲਾਹਣਤੀ ਦੇ ਘਰ ਨੂੰ ਜੁੱਤੀ ਜ਼ਰੂਰ ਮਾਰ ਕੇ ਜਾਓ ਜੀ। ਇੱਕ ਬਹੁਤ ਵੱਡਾ ਫੈਸਲਾ ਸਿੱਖ ਸੰਗਤ ਦਾ, ਸਮੂਹ ਸੰਗਤ ਦਾ ਇੱਥੇ ਲਿਆ ਗਿਆ ਹੈ, ਜਿਸ ਦੇ ਵਿੱਚ ਇਹ ਸਾਫ਼-ਸਾਫ਼ ਲਿਖਿਆ ਗਿਆ ਹੈ ਕਿ ਇਸ ਸੜਕ ਤੋਂ, ਇਸ ਘਰ ਦੇ ਮੂਹਰੇ ਤੋਂ ਲੰਘਣ ਵਾਲਾ ਹਰ ਇੱਕ ਬੰਦਾ, ਭਾਵੇਂ ਉਹ ਕਿਸੇ ਵੀ ਕਾਸਟ, ਕਰੀਡ, ਰਿਲੀਜਨ ਦੇ ਨਾਲ ਸੰਬੰਧਿਤ ਹੋਵੇ, ਯਾਨੀ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਨੇ ਲੋਕਾਈ ਦੇ ਗੁਰੂ ਨੇ, ਔਰ ਉਸ ਗੁਰੂ ਪਾਤਸ਼ਾਹ ਜੀ ਨੂੰ ਅਗਨ ਭੇਟ ਕਰਨ ਵਾਲੇ ਦਾ ਘਰ, ਜਿਸ ਘਰ ਦੇ ਸਾਹਮਣੇ ਤੋਂ ਤੁਸੀਂ ਜਦੋਂ ਵੀ ਲੰਘੋ ਤਾਂ ਇਹਨੂੰ ਇੱਕ ਜੁੱਤੀ ਮਾਰ ਕੇ ਲੰਘੋ। ਇਹ ਇੱਕ ਬਹੁਤ ਵੱਡਾ ਫੈਸਲਾ ਖਾਲਸੇ ਪੰਥ ਵੱਲੋਂ, ਜੰਮੂ ਦੀਆਂ ਸੰਗਤਾਂ ਵੱਲੋਂ ਇਹ ਅੱਜ ਫੇਰ ਲਿਆ ਗਿਆ ਹੈ। ਮੈਂ ਕਹਾਂਗਾ ਕਿ ਤੁਹਾਨੂੰ ਦਿਖਾ ਦਈਏ ਕਿ ਨਾਲ ਹੀ ਉਹ ਘਰ ਹੈ ਗੁਰੂ ਘਰ, ਜਿਸ ਗੁਰੂ ਘਰ ਦੇ ਵਿੱਚ ਇਸ ਪਾਪੀ ਨੇ ਪੰਜ ਪਾਵਨ ਸਰੂਪਾਂ ਨੂੰ ਅਗਨ ਭੇਟ ਕੀਤਾ ਸੀ ਔਰ ਉਸ ਤੋਂ ਬਾਅਦ ਉਹ ਇੱਥੋਂ ਫਰਾਰ ਹੋਇਆ ਸੀ। ਇਸ ਸਾਰੇ ਕਾਰੇ ਨੂੰ ਦੇਖਦੇ ਹੋਏ ਸਿੱਖ ਸੰਗਤਾਂ ਦੇ ਵਿੱਚ ਜਦੋਂ ਰੋਹ ਜਾਗਿਆ ਤਾਂ ਅੱਜ ਤੁਸੀਂ ਦੇਖ ਰਹੇ ਹੋ ਉਸ ਰੋਹ ਦਾ ਇੱਕ ਹੋਰ ਸਿੱਟਾ ਨਿਕਲ ਕੇ ਸਾਹਮਣੇ ਆਇਆ ਹੈ। ਇਸ ਪਾਪੀ ਦੇ ਘਰ ਨੂੰ ਲੰਘਦੇ ਹੋਏ ਹਰ ਇੱਕ ਰਾਹਗੀਰ ਨੂੰ ਬੇਨਤੀ ਹੈ ਕਿ ਇਸ ਲਾਹਣਤੀ ਦੇ ਘਰ ਨੂੰ ਜੁੱਤੀ ਜ਼ਰੂਰ ਮਾਰ ਕੇ ਜਾਓ ਜੀ। ਇੱਕ ਵੱਡਾ ਫੈਸਲਾ।
ਸਤਿ ਸ੍ਰੀ ਅਕਾਲ। ਨੋ ਔਰ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਨੌਜਵਾਨ ਵੀਰ ਇੱਥੇ ਜੁੜੇ ਨੇ, ਅਸੀਂ ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਦਿਲ ਅੱਜ ਵੀ ਭਰਿਆ ਜਾ ਰਿਹਾ ਹੈ, ਪਰ ਅਸੀਂ ਜਜ਼ਬਾਤਾਂ ਨੂੰ ਕੋਸ਼ਿਸ਼ ਕਰਾਂਗੇ ਰੋਕ ਕੇ ਇਹਨਾਂ ਦੇ ਨਾਲ ਗੱਲ ਕਰਨ ਦੀ। ਵੀਰ ਰਮਨਦੀਪ ਸਿੰਘ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋ ਸਾਰੇ, ਅੱਜ ਮੈਂ ਦੇਖਿਆ ਕਿ ਇੱਥੇ ਬੋਰਡ ਵੀ ਲੱਗ ਗਿਆ ਹੈ, ਕੀ ਕਹਿਣਾ ਚਾਹੋਗੇ ਸਾਰੇ ਕਾਰੇ ਦੇ ਬਾਰੇ ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਨਹੀਂ ਸਾਨੂੰ ਔਰੰਗੇ ਦੀਆਂ ਤਲਵਾਰਾਂ ਤੋਂ ਖਤਰਾ, ਅੱਜ ਨਹੀਂ ਸਾਨੂੰ ਜ਼ਾਲਮ ਅਬਦਾਲੀ ਦੀਆਂ ਲੁੱਟਾਂ ਮਾਰਾਂ ਤੋਂ ਖਤਰਾ, ਅੱਜ ਨਹੀਂ ਸਾਨੂੰ ਧਿਆਨ ਸਿੰਘ ਵਰਗੇ ਗੱਦਾਰਾਂ ਤੋਂ ਖਤਰਾ।
ਹੂੰ
ਅੱਜ ਅਗਰ ਸਾਨੂੰ ਖਤਰਾ ਹੈ ਤੇ ਇਹੋ ਜਿਹੇ ਬਣੇ ਘੜੰਮ ਚੌਧਰੀ ਤੇ ਠੇਕੇਦਾਰ ਜਿਹੜੇ ਇੱਥੇ ਬੈਠੇ ਨੇ, ਇਹਨਾਂ ਗੱਦਾਰਾਂ ਤੋਂ ਖਤਰਾ। ਜਿਸ ਨੂੰ ਆਪਾਂ ਸੰਗਤ ਜਿਹੜੀ ਸੀ ਇਸ ਬਹਿਰੂਪੀਏ ਨੂੰ ਸਿੱਖ ਸਮਝੀ ਬੈਠੀ ਸੀ, ਪਰ ਇਹ ਪੰਥ ਦੋਖੀ ਜਿਸ ਨੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪੰਜ ਸਰੂਪ ਜਿਹੜੇ ਨੇ ਉਹ ਅਗਨ ਭੇਟ ਕੀਤੇ ਨੇ।
ਵਾਹਿਗੁਰੂ ਵਾਹਿਗੁਰੂ
ਪਰ ਉਸ ਦੁਸ਼ਟ ਨੂੰ ਆਪਾਂ ਇਹ ਗੱਲ ਕਹਿ ਦਈਏ, ਖਾਲਸਾ ਰਵਾਇਤਾਂ ਅਨੁਸਾਰ ਬਾਬਾ ਬੰਦਾ ਸਿੰਘ ਬਹਾਦਰ ਦੀ ਸੋਚ ਤੇ ਪਹਿਰਾ ਦੇਣ ਵਾਲੇ ਗੁਰੂ ਕੇ ਮਹਾਨ ਸਿੱਖ, ਇਹ ਗੱਲ ਨਾ ਸੋਚੀ ਕਿ ਤੇਰਾ ਘਰ ਅਗਰ ਇਹਨਾਂ ਨੇ ਢਹਿ ਢੇਰੀ ਕੀਤਾ ਹੈ, ਆਉਣ ਵਾਲਾ ਸਮਾਂ ਤੂੰ ਯਾਦ ਰੱਖੇਗਾ ਕਿ ਗੁਰੂ ਪਾਤਸ਼ਾਹ ਦੇ ਸਿਧਾਂਤਾਂ ਨੂੰ ਇਹ ਖਾਲਸਾ ਕਿੱਦਾਂ ਕਮਾਉਂਦਾ ਹੈ, ਦਰ ਤੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ। ਔਰ ਦੂਜੀ ਗੱਲ ਮੈਂ ਕਹਿ ਦੇਵਾਂ, ਅਗਰ ਇਹ ਇਹ ਚੀਜ਼ ਸੋਚਦਾ ਕਿ ਇਹਦਾ ਘਰ ਆਪਾਂ ਨੇ ਢਾਇਆ ਹੈ, ਉਹ ਗੁਰੂ ਕਿਆ ਦੋਖੀਆ, ਮੇਰੀ ਇੱਕ ਗੱਲ ਜ਼ਰੂਰ ਯਾਦ ਰੱਖੀ ਕਿ ਇਹ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜਿਹੜਾ ਸਾਜਿਆ ਹੋਇਆ ਪੰਥ ਹੈ, ਜਦੋਂ ਤੱਕ ਤੇਰਾ ਸੋਧਾ ਨਹੀਂ ਲਾਂਦਾ ਤਦੋਂ ਤੱਕ ਇਹ ਕਦੇ ਸੁੱਖ ਦੀ ਨੀਂਦ ਨਹੀਂ ਸੋਏਗਾ।
ਵਾਹਿਗੁਰੂ। ਉਹ ਤਾਂ ਤਾਂ ਤੁਸੀਂ ਦੇਖ ਰਹੇ ਹੋ ਕਿ ਰੋਹ ਜਿਹੜਾ ਹੈ ਉਹ ਹਜੇ ਵੀ ਸਿੱਖ ਸੰਗਤ ਦੇ ਵਿੱਚ ਜਿਹੜਾ ਹੈ ਬਰਕਰਾਰ ਹੈ, ਉਸੇ ਤਰ੍ਹਾਂ ਦੇਖਣ ਨੂੰ ਮਿਲ ਰਿਹਾ ਹੈ। ਇੱਕ ਵੱਡੀ ਅਪਡੇਟ ਜਿਹੜੀ ਹੈ ਲਾਈਵ ਹੋ ਕੇ ਤੁਹਾਡੇ ਤੁਹਾਡੇ ਸਾਹਮਣੇ ਦਰਸ਼ਕੋ ਮੈਂ ਰੱਖਣਾ ਚਾਹੁੰਦਾ ਸਿੱਖ ਸੰਗਤ ਵਾਸਤੇ ਖਾਸ ਕਰਕੇ। ਇੱਕ ਹੋਰ ਇਹਨੂੰ ਤੁਸੀਂ ਖੁਸ਼ਖਬਰੀ ਹੀ ਸਮਝੋਗੇ ਜੇ ਤੁਹਾਡੇ ਮਨਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅਗਨ ਭੇਟ ਹੋਏ ਜਿਹੜੇ ਸਰੂਪ ਨੇ ਉਹਨਾਂ ਦਾ ਦੁੱਖ ਹੈ, ਤਾਂ ਇੱਕ ਛੋਟੀ ਜਿਹੀ ਗੱਲ ਜਿਹੜੀ ਅਸੀਂ ਤੁਹਾਨੂੰ ਦੱਸ ਦਈਏ ਕਿ ਅੱਜ ਗਿਆਰਾਂ ਤਰੀਕ ਹੈ, ਬੀਤੇ ਦਿਨ ਦਸ ਤਰੀਕ ਨੂੰ ਇਸੇ ਮਨਜੀਤੇ ਦਾ ਜਿਹੜਾ ਹੈ ਇੱਕ ਕੇਸ ਦੀ ਤਰੀਕ ਸੀ, ਜਿਸ ਤਰੀਕ ਦੇ ਵਿੱਚ ਇਸ ਦੇ ਫੇਰ ਤੋਂ ਇੱਕ ਵਾਰ ਅਰੈਸਟ ਵਾਰੰਟ ਹੋਰ ਨਿਕਲ ਚੁੱਕੇ ਨੇ। ਉਹ ਤੁਹਾਨੂੰ ਦੱਸ ਦਈਏ ਕਿ ਇਹਦਾ ਕੋਈ ਪਿਛਲਾ ਕੇਸ ਸੀ, ਇਹਦੀ ਪੂਰੀ ਰਿਪੋਰਟ ਅੱਜ ਸ਼ਾਮ ਨੂੰ ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ ਕਿ ਨਸ਼ਰ ਕਰਕੇ ਇਸ ਦਾ ਪਿਛਲਾ ਕਾਲਾ ਚਿੱਠਾ ਸਾਰਾ ਜਿਹੜਾ ਹੈ ਉਹ ਸਾਰੀ ਪਬਲਿਕ ਦੇ ਸਾਹਮਣੇ ਰੱਖਿਆ ਜਾਵੇ। ਇੱਕ ਹੋਰ ਅਰੈਸਟ ਵਾਰੰਟ ਇਹਦੇ ਖਿਲਾਫ ਨਿਕਲ ਚੁੱਕੇ ਨੇ, ਕੀ ਕਹੋਗੇ?
ਬਾਬਾ ਜੀ, ਗੱਲ ਹੈ ਕਿ ਦੇਰ ਆਏ ਤੇ ਦਰੁਸਤ ਆਏ।
ਪਹਿਲੇ ਜਿਹੜੀ ਇੱਥੇ ਦੀ ਸੰਗਤ ਸੀ, ਉਹ ਸੋਚਦੀ ਸੀ ਕਿ ਸ਼ਾਇਦ ਇਹ ਵੀ ਗੁਰੂ ਘਰ ਨਾਲ ਜੁੜਿਆ ਹੋਇਆ ਹੈ, ਪਰ ਜਦੋਂ ਇਹਦੀਆਂ ਕਰਤੂਤਾਂ, ਇਸ ਇਸ ਜ਼ਾਲਮ ਦੀਆਂ, ਇਸ ਠੱਗਰ ਦੀਆਂ ਕਰਤੂਤਾਂ ਸੰਗਤ ਦੇ ਸਾਹਮਣੇ ਆਈਆਂ, ਅੱਜ ਉਹ ਜਿਹੜੇ ਨੇ, ਅੱਜ ਉਹ ਵੀ ਬੜਾ ਜਿਹੜਾ ਉਹਨਾਂ ਦਾ ਮਨ ਵੀ ਉਦਾਸ ਹੈ। ਉਹ ਕਹਿ ਰਹੇ ਨੇ ਕਿ ਅਸੀਂ ਇਸ ਢੋਂਗੀ ਨੂੰ ਜਿਹੜੇ ਨੇ ਪਛਾਣ ਨਹੀਂ ਸਕੇ। ਮੈਂ ਤੁਹਾਨੂੰ ਇੱਥੇ ਇੱਕ ਗੱਲ ਹੋਰ ਕਹਿ ਜਾਵਾਂ ਕਿ ਜਦੋਂ ਆਪੀ ਅਸੀਂ ਇਤਿਹਾਸ ਦੇ ਪੰਨਿਆਂ ਨੂੰ ਫਲੋਰਦੇ ਹਾਂ ਨਾ, ਬਾਬਾ ਬੰਦਾ ਸਿੰਘ ਬਹਾਦਰ ਸੀ ਜਿਸ ਨੇ ਸਰਹੱਦ ਦੀ ਇੱਟ ਦੇ ਨਾਲ ਇੱਟ ਖੜਕਾਈ ਸੀ। ਅੱਜ ਬਾਬਾ ਬੰਦਾ ਸਿੰਘ ਬਹਾਦਰ ਦੇ ਉਹਨਾਂ ਵਾਰਸਾਂ ਨੇ ਜਿੱਥੇ ਇਸ ਦਾ ਘਰ ਢਹਿ ਢੇਰੀ ਕਾਇਆ ਕਰ ਕੀਤਾ ਹੈ, ਔਰ ਆਉਣ ਵਾਲਾ ਉਹ ਸਮਾਂ ਦੂਰ ਨਹੀਂ, ਕਿਉਂਕਿ ਪੰਜਾਬ ਦੇ ਪ੍ਰਚਾਰਕ ਅੱਜ ਇਹ ਗੱਲ ਕਹਿ ਰਹੇ ਨੇ ਕਿ ਸਾਨੂੰ ਮਾਣ ਹੈ ਜੰਮੂ ਦੀ ਸੰਗਤ ਤੇ, ਪਰ ਪੰਜਾਬ ਦੇ ਪ੍ਰਚਾਰਕਾਂ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਤੱਕ ਸਾਡਾ ਹਰ ਇੱਕ ਨੌਜਵਾਨ ਗੁਰੂ ਪਾਤਸ਼ਾਹ ਦੀ ਉਹਨਾਂ ਪੰਕਤੀਆਂ ਤੇ ਪਹਿਰਾ ਨਹੀਂ ਦਿੰਦਾ, ਜੈਕਾਰ ਕੀਓ ਧਰਮੀਓ ਕਾ, ਪਾਪੀ ਕੋ ਦੰਡ ਦਿਓ, ਜਦੋਂ ਤੱਕ ਇਸ ਦਾ ਸੌਦਾ ਨਹੀਂ ਲਾਉਂਦਾ, ਸੁੱਖ ਦੇ ਨਾਲ ਉਹ ਨਹੀਂ ਬੈਠੇਗਾ। ਮੈਂ ਪੰਜਾਬ ਦੇ ਲੋਕਾਂ ਨੂੰ ਵੀ, ਆਵਾਮ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਗੁਰੂ ਦੇ ਨਾਲ ਕਿਸੇ ਵੀ ਪ੍ਰਕਾਰ ਦਾ ਕੋਈ ਸਮਝੌਤਾ ਨਹੀਂ। ਗੁਰੂ ਕੇ ਸਿੱਖੋ, ਹਰ ਇੱਕ ਸਿੱਖ ਵਾਸਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੋਂ ਬੜਾ ਉਜਾੜ ਹੀ ਉਜਾੜ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਅਦਬ, ਗੁਰੂ ਪ- ਗ੍ਰੰਥ ਸਾਹਿਬ ਪਾਤਸ਼ਾਹ ਦਾ ਸਤਿਕਾਰ ਬਰਕਰਾਰ ਰੱਖਣ ਦੇ ਲਈ ਸਾਨੂੰ ਚਾਹੇ ਜਿੰਨੀਆਂ ਮਰਜ਼ੀ ਵੱਡੀਆਂ ਕੁਰਬਾਨੀਆਂ ਕਰ ਦੇਵਣ। ਦੁਨੀਆ ਦਾ ਇਤਿਹਾਸ ਤੁਸੀਂ ਪੜ੍ਹ ਕੇ ਦੇਖ ਲਓ ਕਿ ਸਾਡੇ ਗੁਰੂਆਂ ਨੇ ਕਿਸੇ ਦੀ ਈਨ ਨਹੀਂ ਮਿੰਨੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਾਂ ਦਾ ਜੀਵਨ ਪੜ੍ਹ ਕੇ ਦੇਖ ਲਓ, ਜਿਨ੍ਹਾਂ ਨੇ ਨੀਹਾਂ ਵਿੱਚ ਖੜਾ ਹੋ ਕੇ ਕਿਹਾ ਸੀ, "ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ, ਸਿੱਖੀ ਕੀ ਨੀਂਵ ਹਮ ਹੈ ਸਰੋਂ ਪੇ ਉਠਾ ਚਲੇ, ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਚਲੇ, ਗੱਦੀ ਸੇ ਤਾਜੋ ਤਖਤ ਅਬ ਕੌਮ ਪਾਏਗੀ, ਜਹਾਂ ਸੇ ਜ਼ਾਲਮੋਂ ਕਾ ਨਾਮੋ ਨਿਸ਼ਾਨ ਮਿਟਾਏਗੀ।" ਉਹ ਦਿਨ ਦੂਰ ਨਹੀਂ ਜਦੋਂ ਇਸ ਜ਼ਾਲਮ ਦਾ ਸੌਦਾ ਜਿਹੜਾ ਲਾਣਾ ਹੈ, ਸਰਕਾਰਾਂ ਨੇ ਜਿੰਨੀ ਦੇਰ ਆਪਣੇ ਕੋਲ ਰੱਖਣਾ ਹੈ ਰੱਖੋ, ਪਰ ਇਹ ਆਉਣ ਵਾਲਾ ਟਾਈਮ ਯਾਦ ਰੱਖਿਓ, ਖਾਲਸਾ ਰਵਾਇਤਾਂ ਅਨੁਸਾਰ ਜਿਸ ਕੋਲੋਂ ਵੀ ਸੇਵਾ ਮੇਰੇ ਗੁਰੂ ਦਸਮ ਪਾਤਸ਼ਾਹ ਨੇ ਲੈਣੀ ਹੋਈ, ਉਹ ਜ਼ਰੂਰ ਲੈਣਗੇ। ਖਾਲਸਾ ਰਵਾਇਤਾਂ ਅਨੁਸਾਰ ਇਸ ਦੁਸ਼ਟ ਦਾ ਜਿਹੜਾ ਹੈ ਸੌਦਾ ਲੱਗੇਗਾ। ਔਰ ਮੇਰੀ ਆਖਰੀ ਬੇਨਤੀ ਇੱਥੇ ਦੀ ਆਵਾਮ ਨੂੰ, ਕਿਉਂਕਿ ਇੱਥੇ ਤਦਾਦ ਵੀ ਸੰਗਤ ਘੱਟ ਹੈ, ਇਸ ਵਾਰ ਹਾਲ ਵਿੱਚ ਬੈਠੀ ਹੈ, ਇਹ ਹੱਥ ਜੋੜ ਕੇ ਬੇਨਤੀ ਕਰ ਚੱਲਿਆ, ਇਸ ਦੁਸ਼ਟ ਦੇ ਘਰ ਦੀ ਜਿਹੜਾ ਇਹ ਲੱਗਿਆ ਹੋਇਆ ਨੌਜਵਾਨਾਂ ਦਾ ਬੋਰਡ ਹੈ, ਇਹ ਰਹਿੰਦੀ ਦੁਨੀਆ ਤੱਕ ਤੁਸੀਂ ਇਤਿਹਾਸ ਸਿਰਜਿਆ, ਇਤਿਹਾਸ, ਇਹ ਇਤਿਹਾਸ ਕਦੇ ਮਿਟਣਾ ਨਹੀਂ ਚਾਹੀਦਾ। ਨਾ ਉਹ ਦੁਸ਼ਟ ਇਸ- ਉਸਦੇ ਘਰ ਦਾ ਕੋਈ ਇੱਥੇ ਆਉਣਾ ਚਾਹੀਦਾ ਹੈ। ਇੱਥੋਂ ਲੰਘਦਾ ਹੋਇਆ ਹਰ ਇੱਕ ਰਾਹਗੀਰ ਇਸ ਦੁਸ਼ਟ ਦੇ ਘਰ ਨੂੰ ਜੁੱਤੀਆਂ ਮਾਰ ਕੇ ਜਾ, ਜੁੱਤੀਆਂ ਮਾਰ ਕੇ ਜਾਇਓ। ਇਹ ਮੇਰੀ ਗੱਲ ਹੈ। ਤੁਹਾਨੂੰ ਸੰਗਤ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਮੈਂ, ਇਸ ਨਗਰ ਦੀ ਸੰਗਤ ਨੂੰ, ਕਿਉਂਕਿ ਸੰਤ ਜਰਨੈਲ ਸਿੰਘ ਖਾਲਸਾ ਇੱਕ ਗੱਲ ਕਹਿੰਦੇ ਸੀ ਕਿ ਜ਼ਮੀਰ ਦਾ ਮਰ ਜਾਣਾ ਜਿਹੜਾ ਉਹ ਮੌਤ ਹੈ, ਸਰੀਰਕ ਮੌਤ ਨੂੰ ਮੈਂ ਮੌਤ ਨਹੀਂ ਸਮਝਦਾ। ਅੱਜ ਤੂੰ ਤੁਹਾਡਾ ਫਰਜ਼ ਬਣਦਾ ਹੈ ਕਿ ਆਪਣੀ ਇਹ ਜ਼ਮੀਰ ਅਜਮਾ ਕੇ ਇਸ ਲਾਲਤੀ ਦੇ ਨਾਲ ਕੋਈ ਵੀ ਰੋਟੀ ਬੇਟੀ ਦੀ ਸਾਂਝ ਜਿਹੜੀ ਹੈ ਕੋਈ ਨਹੀਂ ਕਰੇਗਾ।
ਤੋ ਤੁਸੀਂ ਦੇਖਿਆ ਕਿ ਇਸ ਵੇਲੇ ਸੰਗਤਾਂ ਦੇ ਵਿੱਚ ਬਹੁਤ ਭਾਰੀ ਰੋਹ ਜਿਹੜਾ ਚੱਲ ਰਿਹਾ ਹੈ, ਲਗਾਤਾਰ ਚੱਲ ਰਿਹਾ ਹੈ। ਮੈਂ ਇੱਕ ਵਾਰ ਫਿਰ ਤੋਂ ਬੋਰਡ ਦਿਖਾ ਦਿਆਂ ਜੀ, ਜੋ ਕਿ ਇੱਥੇ ਦੇ ਜਿਹੜੀ ਸੰਗਤ ਹੈ, ਸਿੱਖ ਸੰਗਤ ਜੰਮੂ ਕਸ਼ਮੀਰ ਦੀ, ਉਹਨਾਂ ਨੇ ਇੱਕ ਬਹੁਤ ਵੱਡਾ ਇੱਕ ਹੋਰ ਫੈਸਲਾ ਜਿਹੜਾ ਹੈ ਉਹ ਲੈ ਲਿਆ ਹੈ। ਲਾਹਨਤੀ ਦਾ ਘਰ ਲਿਖ ਕੇ ਇਸ ਦੇ ਢਹਿ ਢੇਰੀ ਹੋਏ ਘਰ ਦੇ ਉੱਤੇ ਇੱਕ ਬੋਰਡ ਲਗਾਇਆ ਗਿਆ ਹੈ, ਜਿਹਦੇ ਉੱਤੇ ਲਿਖਿਆ ਹੈ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪੰਜ ਪਾਵਨ ਸਰੂਪਾਂ ਨੂੰ ਅਗਨ ਭੇਟ ਕਰਨ ਵਾਲੇ ਦੁਸ਼ਟ ਪਾਪੀ ਮੰਜੀਤੇ ਬਿੱਲੇ ਬੁੱਚੜ ਦਾ ਘਰ, ਜੋ ਗੁਰੂ ਕੇ ਸਿੱਖਾਂ ਨੇ ਰੋਸ਼ ਵਜੋਂ ਢਹਿ ਢੇਰੀ ਕਰ ਦਿੱਤਾ। ਇੱਥੋਂ ਲੰਘਦੇ ਹੋਏ ਹਰ ਇੱਕ ਰਾਹਗੀਰ ਨੂੰ ਬੇਨਤੀ ਹੈ ਕਿ ਇਸ ਲਾਹਨਤੀ ਦੇ ਘਰ ਨੂੰ ਜੁੱਤੀ ਜ਼ਰੂਰ ਮਾਰ ਕੇ ਜਾਓ ਜੀ। ਵੱਲੋਂ ਸਮੂਹ ਸਾਧ ਸੰਗਤ। ਮੈਂ ਹੁਣ ਕੋਸ਼ਿਸ਼ ਕਰਾਂਗਾ ਕਿ ਇੱਥੇ ਦੇ ਜਿਹੜੇ ਕੁਝ ਪਤਵੰਤੇ ਸੱਜਣ ਜਾਂ ਕੁਝ ਹੋਰ ਜਿਹੜੇ ਲੋਕਲ ਲੋਕੀ ਖੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗਾ ਕਿ ਉਹ ਕੀ ਕਹਿਣਾ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਕਾਫੀ ਰੋਸ਼ ਜਿਹੜਾ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਰੋਹ ਕਾਫੀ ਚੱਲ ਰਿਹਾ ਹੈ ਇੱਥੇ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਨਾਲ ਹੀ ਮੈਂ ਤੁਹਾਨੂੰ ਉਹ ਗੁਰਦੁਆਰਾ ਸਾਹਿਬ ਵੀ ਦਿਖਾ ਦੇਣਾ, ਗੁਰਦੁਆਰਾ ਸਿੰਘ ਸਭਾ ਕੋਲਪੁਰ, ਜਿੱਥੇ ਕਿ ਪੰਜ ਪਾਵਨ ਸਰੂਪ ਇਸੇ ਮੰਜੀਤੇ ਵੱਲੋਂ ਸਾੜੇ ਗਏ ਸੀ। ਉਸ ਮੰਜੀਤੇ ਦੇ ਘਰ ਦੇ ਉੱਤੇ ਇੱਕ ਅੱਜ ਬੋਰਡ ਲਾਇਆ ਗਿਆ ਹੈ ਕਿ ਜਿਹੜਾ ਵੀ ਇਸ ਦੇ ਘਰ ਦੇ ਅੱਗੋਂ ਨਿਕਲ ਕੇ ਜਾਵੇ, ਉਹ ਇੱਕ ਵਾਰ ਇਹਨੂੰ ਜੁੱਤੀ ਜ਼ਰੂਰ ਮਾਰ ਕੇ ਜਾਵੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪਾਂ ਨੂੰ ਇਸ ਨੇ ਅਗਨ ਭੇਟ ਕੀਤਾ ਸੀ। ਇਹ ਹਨ ਉਹ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਕੋਲਪੁਰ, ਵਿਜੇਪੁਰ ਦਾ ਇਲਾਕਾ, ਡਿਸਟ੍ਰਿਕਟ ਸਾਂਬਾ, ਜੰਮੂ ਕਸ਼ਮੀਰ ਵਿਖੇ, ਜਿੱਥੇ ਪੰਜ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਇਸ ਬੰਦੇ ਵੱਲੋਂ ਅਗਨ ਭੇਟ ਕਰ ਦਿੱਤਾ ਗਿਆ ਸੀ। ਇੱਕ ਹੋਰ ਵੱਡੀ ਅਪਡੇਟ ਫਿਰ ਤੋਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਮੰਜੀਤੇ ਨੂੰ ਬੀਤੇ ਦਿਨ ਦਸ ਤਰੀਕ ਨੂੰ ਜੋ ਚਨੈਣੀ ਦਾ ਇੱਕ ਕੇਸ ਸੀ ਬੁਲੈਰੋ ਸਾੜਨ ਦਾ, ਉਹਦੇ ਕੇਸ ਦੇ ਵਿੱਚ ਵੀ ਇਹਦੇ ਵਾਰੰਟ ਨਿਕਲ ਚੁੱਕੇ ਨੇ ਔਰ ਉਹ ਛੇਤੀ ਹੀ ਜਾਂ ਫਿਰ ਮੈਨੂੰ ਲੱਗਦਾ ਹੈ ਕਿ ਰਾਮਗੜ੍ਹ ਦੇ ਥਾਣੇ ਦੇ ਵਿੱਚ ਉਹ ਵਾਰੰਟ ਵੀ ਪਹੁੰਚ ਚੁੱਕੇ ਹੋਣਗੇ ਔਰ ਉਸ ਦੇ ਕੇਸ ਦੇ ਤਹਿਤ ਵੀ ਇਹਦੀ ਜਿਹੜੀ ਗ੍ਰਿਫਤਾਰੀ ਹੈ ਉਹ ਹੁਣ ਤੈਅ ਹੋ ਚੁੱਕੀ ਹੈ, ਕਿਉਂਕਿ ਇਹ ਪਿਛਲੀਆਂ ਕਈ ਜਿਹੜੀਆਂ ਤਰੀਕਾਂ ਸਨ ਇਹ ਅਦਾਲਤ ਦੇ ਵਿੱਚ ਨਹੀਂ ਗਿਆ। ਤੋ ਇਹ ਇਸ ਦਾ ਪਿਛੋਕੜ ਸੀ ਕਿ ਇਹਦੇ ਉੱਪਰ ਪਹਿਲਾਂ ਵੀ ਬਹੁਤ ਸਾਰੇ ਕੇਸ ਚੱਲ ਰਹੇ ਨੇ ਔਰ ਇੱਕ ਕੇਸ ਦੇ ਤਹਿਤ ਇਹਦੇ ਕੱਲ ਵਾਰੰਟ ਨਿਕਲੇ ਨੇ ਔਰ ਇਹ ਫਿਰ ਤੋਂ ਇਸ ਨੂੰ ਇਹਦਾ ਅਰੈਸਟ ਵਾਰੰਟ ਜਿਹੜਾ ਹੈ ਇੱਥੇ ਕੱਢਿਆ ਗਿਆ ਹੈ। ਹੁਣ ਮੈਂ ਤੁਹਾਨੂੰ ਫਿਰ ਤੋਂ ਦੱਸ ਦਿਆਂ, ਕੋਲਪੁਰ ਗੁਰਦੁਆਰਾ ਸਾਹਿਬ ਦੇ ਬਾਹਰ ਮੈਂ ਖੜਾ ਹਾਂ ਔਰ ਇਹ ਤੁਸੀਂ ਦੇਖ ਰਹੇ ਹੋ ਕਿ ਸੰਗਤ ਵੱਲੋਂ ਇੱਕ ਫਿਰ ਤੋਂ ਬੋਰਡ ਲਾਇਆ ਗਿਆ ਹੈ ਕਿ ਇਹਦੇ ਘਰ ਦੇ ਬਾਹਰੋਂ ਜੋ ਵੀ ਲੰਘ ਕੇ ਜਾਵੇ, ਉਹ ਕਮ ਸੇ ਕਮ ਇੱਕ ਜੁੱਤੀ ਜਿਹੜੀ ਹੈ ਇਹਦੇ ਘਰ ਦੇ ਬਾਹਰ ਜ਼ਰੂਰ ਮਾਰ ਕੇ ਜਾਵੇ। ਪੁਰਾਤਨ ਖਾਲਸਾ ਰਵਾਇਤਾਂ ਅਨੁਸਾਰ ਜੇਕਰ ਅਸੀਂ ਕਾਨੂੰਨ ਨੂੰ ਲਈਏ, ਜੇ ਭਾਰਤੀ ਕਾਨੂੰਨ ਨੂੰ ਲਈਏ, ਭਾਰਤੀ ਸੰਵਿਧਾਨ ਨੂੰ ਲਈਏ, ਤਾਂ ਹੋ ਸਕਦਾ ਹੈ ਇਹ ਕਾਨੂੰਨੀ ਤੌਰ ਤੇ ਇਹਦੇ ਦਾਅ ਪੇਚ ਕੁਝ ਹੋਰ ਬਣਨ, ਲੇਕਿਨ ਖਾਲਸਾਈ ਰਵਾਇਤਾਂ ਅਨੁਸਾਰ ਅਗਰ ਦੇਖਿਆ ਜਾਵੇ ਤਾਂ ਇਹ ਇੱਕ ਬਹੁਤ ਵੱਡੀ ਗੱਲ ਹੈ ਜੋ ਇੱਥੇ ਨਿਕਲ ਕੇ ਆਈ ਹੈ। ਕੀ ਨਾਮ ਹੈ ਤੁਹਾਡਾ?
ਚਮਨ ਲਾਲ ਜੀ, ਤੁਸੀਂ ਵੀ ਇੱਥੇ ਪਿੰਡ ਦੇ ਰਹਿਣ ਵਾਲੇ ਹੋ, ਇਹ ਜਿਹੜਾ ਸਾਰਾ ਕੁਝ ਹੋਇਆ ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇਹ ਬਹੁਤ ਗਲਤ ਕੀਤਾ ਹੁਣ। ਇਹ ਕੋਈ ਕੋਈ ਕੰਮ ਚੰਗਾ ਥੋੜ੍ਹਾ, ਧਰਮ ਨੂੰ ਇਹ ਬਰਬਾਦ ਕਰਨ ਵਾਲੀ ਗੱਲ ਪੂਰਾ ਗਲਤ।
ਅੱਜ ਇੱਕ ਬੋਰਡ ਲਾਇਆ ਗਿਆ ਹੈ ਜਿਹਦੇ 'ਚ ਲਿਖਿਆ ਕਿ ਜਿਹੜਾ ਇੱਥੋਂ ਲੰਘ ਕੇ ਜਾਏ ਇਸ ਜਗ੍ਹਾ ਨੂੰ ਜੁੱਤੀ ਮਾਰ ਕੇ ਜਾਏ, ਇਹਦੇ ਨਾਲ ਤੁਸੀਂ ਸਹਿਮਤ ਹੋ?
ਸਹਿਮਤ ਆ, ਅਸੀਂ ਚਾਹੀਦਾ ਇੱਕ ਮਾਰਾਂਗੇ, ਅਸੀਂ ਚਾਰ ਮਾਰ ਮਾਰ ਕੇ ਨਿਕਲਾਂਗੇ, ਚਾਰ ਜੁੱਤੀਆਂ ਮਾਰ ਕੇ ਨਿਕਲਾਂਗੇ ਐਸੇ ਕੰਮ।
ਕੀ ਬਾਤ, ਮਤਲਬ ਦੁੱਖ ਤਾਂ ਹੈ ਸਾਰਿਆਂ ਨੂੰ, ਬਹੁਤ ਦੁੱਖ ਹੈ।
ਦੁੱਖ ਬਹੁਤ ਹੈ ਜੀ,
ਕੁਝ ਹੋਰ ਕਹਿਣਾ ਚਾਹੋ?
ਹੋਰ ਕੀ ਕਹਿਣਾ।
ਕੋਈ ਗੱਲ ਨਹੀਂ। ਦੇਖੋ ਤੁਸੀਂ, ਜਿਹੜੇ ਲੋਕੀ ਇਹ ਗੱਲਾਂ ਕਰਦੇ ਨੇ ਕਿ ਸਿੱਖ, ਹਿੰਦੂ, ਮੁਸਲਿਮ ਨਾ ਕਰਿਆ ਕਰੋ, ਮਾਨਸ ਕੀ ਜਾਤ ਸਭੈ ਇੱਕ ਹੈ ਪਹਿਚਾਨ, ਬਹੁਤ ਦੁੱਖ ਸਾਰਿਆਂ ਨੂੰ ਇੱਕੋ ਜਿਹਾ ਹੈ। ਇਹ ਬਜ਼ੁਰਗ ਸਾਡੇ ਇੱਥੇ ਖੜੇ ਸੀ ਤੇ ਮੈਂ ਇਹਨਾਂ ਦੇ ਨਾਲ ਗੱਲ ਕੀਤੀ ਤੇ ਮੈਨੂੰ ਮੈਂ ਤਾਂ ਸਿੰਪਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਵਾਕਈ ਦੇ ਵਿੱਚ ਭੁੱਬਾਂ ਨਿਕਲ ਜਾਂਦੀਆਂ ਨੇ। ਔਰ ਚਮਨ ਲਾਲ ਜੀ, ਇਸ ਮੈਨੂੰ ਮੈਂ ਵੀ ਹੁਣ ਤੁਹਾਡੇ ਨਾਲ ਸਮਝ ਲਓ ਕਿ ਭਾਵੁਕ ਹੀ ਹੋ ਜਾਵਾਂਗਾ, ਪਰ ਕਿਸ ਤਰ੍ਹਾਂ ਦੇਖਦੇ ਹੋ ਇਸ ਕਾਰਜ ਨੂੰ? ਕਿਆ ਇਸ ਤਰ੍ਹਾਂ ਦੇ ਜਿਹੜੇ ਪਖੰਡੀਆਂ ਦੇ ਡੇਰੇ ਨੇ ਹੋਰ ਵੀ ਪਿੰਡਾਂ 'ਚ ਜਿਹੜੇ ਚੱਲ ਰਹੇ ਹੋਣਗੇ, ਕਿਆ ਉਹਨਾਂ ਦੇ ਬਾਰੇ 'ਚ ਕੀ ਕੀਤਾ ਜਾਏ?
ਇਹਨਾਂ ਪਖੰਡੀਆਂ ਨੂੰ ਤਾਂ ਛੱਡਣਾ ਨਹੀਂ ਚਾਹੀਦਾ, ਜਿੱਥੇ ਦੇਖੇ, ਜਿੱਥੇ ਹੀ ਮਿਲਣ, ਜਿੱਥੇ ਵੀ ਇਹੋ ਜਿਹੀ ਗੱਲ ਹੋਏ, ਉਹ ਪਿੰਡ ਵਾਲੇ, ਉਹ ਪੰਚਾਇਤ, ਉਹ ਤੋਂ ਜੋ ਵੀ ਹੋਏ ਆਦਮੀ, ਉਹਨਾਂ ਨੂੰ ਪਹਿਲੇ ਹੀ ਕਾਬੂ ਕਰਨਾ ਚਾਹੀਦਾ।
ਹੂੰ ਹੂੰ ਹਾਂ, ਪਹਿਲਾਂ ਹੀ ਕਾਬੂ ਕਰ, ਅਗਰ ਇਸ ਬੰਦੇ ਨੂੰ ਵੀ ਪਹਿਲਾਂ ਹੀ ਕਾਬੂ ਕਰ ਲਿਆ ਜਾਂਦਾ ਤੇ ਸ਼ਾਇਦ ਅੱਜ ਇਹ ਕੁਝ ਨਾ ਹੁੰਦਾ।
ਪਹਿਲਾਂ ਅੱਜ ਇਹ ਨੌਬਤ ਨਹੀਂ ਆਉਂਦੀ।
ਹੂੰ
ਇਹਨੇ ਪਹਿਲੇ ਵੀ ਬੜਾ ਕੀਤਾ, ਪਹਿਲੇ ਵੀ ਬੜਾ ਕਾਬੂ ਕੀਤਾ ਸਾਨੂੰ।
ਅੱਛਾ, ਇਸਨੇ ਪਹਿਲੇ ਵੀ ਬਹੁਤ ਕੁਝ ਕੀਤਾ ਹੋਇਆ ਇਸ ਪਿੰਡ 'ਚ।
ਹਾਂ, ਬੜਾ ਬੜਾ ਕੁਝ ਕੀਤਾ।
ਕੀ ਕੀ ਕਰਦਾ ਰਿਹਾ ਇਹ?
ਇਹ ਲੱਗ ਹੀ ਰਿਹਾ, ਪਿੰਡ ਚੋਂ ਅਲੱਗ ਹੋ ਗਿਆ।
ਅੱਛਾ,
ਇਹ ਪਿੰਡ 'ਚ ਮਤਲਬ ਰੋਟੀ ਲੱਗ ਗਈ ਸੀ। ਕੋਈ ਐਸਾ ਕੰਮ ਨਹੀਂ ਹੈ ਜਿਹੜਾ ਚੰਗਾ ਚੰਗਾ ਕੰਮ ਕੀਤਾ ਨੇ।
ਇਹਦੇ ਕੋਲ ਲੋਕੀ ਆਉਂਦੇ ਸੀ ਜਦੋਂ ਇਹ ਝਾੜ ਫੂਕ ਜੋ ਵੀ ਡਰਾਮੇ ਡਰੂਮੇ ਕਰਦਾ ਸੀ?
ਇੱਥੇ ਕੋਈ ਨਹੀਂ ਅੰਦਰ ਇਹਦਾ, ਇੱਥੇ ਇੱਥੇ ਦੇਖਿਆ ਨਹੀਂ ਕੋਈ, ਇੱਥੇ ਨਹੀਂ ਦੇਖਿਆ ਅਸੀਂ।
ਇੱਥੇ ਕੋਈ ਨਹੀਂ ਆਂਦਾ ਰਿਹਾ, ਇੱਥੇ ਕੋਈ ਨਹੀਂ ਆਂਦਾ ਰਿਹਾ।
ਝਾੜ ਫੂਕ ਵਾਲਾ ਕੰਮ ਨਹੀਂ ਦੇਖਿਆ, ਵੀ ਇਹਦਾ ਹੋਰ ਹੀ ਦੇਖਿਆ ਵੀ ਨਿਹੰਗ ਬਣਿਆ ਸੀ ਬੜੀਆਂ
ਅੱਛਾ, ਪਰ ਇਹਦੇ ਕੜਾ ਕੂੜਾ ਤਾਂ ਇਹਨੇ ਕੋਈ ਪਾਇਆ ਨਹੀਂ ਸੀ, ਕਕਾਰ ਤਾਂ ਇਹਦੇ ਪੂਰੇ ਹੈ ਨਹੀਂ ਸੀ। ਦੇਖਿਆ ਜਾਏ ਤੇ ਸਿੱਖੀ ਵਜੋਂ ਅਗਰ ਦੇਖਿਆ ਜਾਏ ਤੇ ਪੂਰੇ ਬਾਣੇ ਵਿੱਚ ਬਾਹਰੋਂ ਜ਼ਰੂਰ ਹੀ ਭੇਖੀ ਸੀਗਾ, ਲੇਕਿਨ ਅੰਦਰੋਂ ਨਹੀਂ ਸੀਗਾ ਇਹ।
ਅੰਦਰੋਂ। ਫਿਰ ਇਹ ਅੰਦਰੋਂ ਕੰਮ ਕਰ, ਇਹ ਅੰਦਰੋਂ ਹੁੰਦਾ ਤੇ ਇਹ ਕੰਮ ਥੋੜਾ ਕਰਦਾ।
ਬਿਲਕੁਲ ਬਿਲਕੁਲ, ਜੇ ਅੰਦਰੋਂ ਹੁੰਦਾ ਤੇ ਇਹੋ ਜਿਹੇ ਕੰਮ ਨਾ ਕਰਦਾ। ਚਮਨ ਲਾਲ ਜੀ ਜਿਹੜੇ ਇੱਥੇ ਦੇ ਹੀ ਵਸਨੀਕ ਸੀ, ਉਹਨਾਂ ਨੇ ਵੀ ਦੇਖੋ ਤੁਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ। ਅਸੀਂ ਕੋਸ਼ਿਸ਼ ਕਰਾਂਗੇ ਹੋਰ ਵੀ ਗੱਲਬਾਤ ਕਰੀਏ ਕਿਸੇ ਦੇ ਨਾਲ, ਕਿਉਂਕਿ ਇਹ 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 ਜਿਹੜਾ ਮਸਲਾ ਕਿਸੇ ਇੱਕ ਕੌਮ ਦੇ ਨਾਲ ਜੁੜਿਆ ਜਾਂ ਕਿਸੇ ਇੱਕ ਧੜੇ ਦੇ ਨਾਲ ਜੁੜਿਆ ਹੋਇਆ ਨਹੀਂ ਹੈ, ਲੋਕਾਈ ਦੇ ਨਾਲ ਜੁੜਿਆ ਹੋਇਆ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰੀ ਲੋਕਾਈ ਦੇ ਮਾਲਕ, ਪੂਰੀ ਲੋਕਾਈ ਦੇ ਪਾਤਸ਼ਾਹ ਸਨ, ਨਾ ਕਿ ਕਿਸੇ ਇੱਕ ਕੌਮ, ਇੱਕ ਧਰਮ ਦੇ ਜਾਂ ਇੱਕ ਧੜੇ ਦੇ। ਬਹੁਤ ਸਾਰੀਆਂ ਗੱਲਾਂ ਇੱਥੇ ਨੌਜਵਾਨ ਵੀ ਕਹਿ ਰਹੇ ਨੇ, ਇੱਥੇ ਦੇ ਕੁਝ ਵੀਰ ਇੱਥੇ ਜੁੜੇ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਸੁਖਵਿੰਦਰ ਸਿੰਘ।
ਇਹ ਤੁਸੀਂ ਵੀ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਨਹੀਂ, ਮੈਂ ਰੈਪਰ ਕੈਂਪ ਨਾਲ ਹੀ।
ਰਾਏਪੁਰ ਦੇ, ਰਾਏਪੁਰ ਦੇ ਰਹਿਣ ਵਾਲੇ ਹੋ। ਤੁਹਾਨੂੰ ਜਦੋਂ ਪਤਾ ਲੱਗਿਆ ਕਿ ਇੱਥੇ ਇਸ ਤਰ੍ਹਾਂ ਦਾ ਕੁਝ ਹੋਇਆ, ਕੈਸਾ ਮਹਿਸੂਸ ਹੋਇਆ ਸੀ? ਕੀ ਲੱਗਿਆ ਕਿ ਇਸ ਦੇ ਨਾਲ ਜੋ ਇਹ ਇਸ ਵੇਲੇ ਇਹ ਬੋਰਡ ਲਗਾ ਕੇ ਹੋ ਰਿਹਾ, ਜੋ ਇਸ ਤੇ ਗੱਲਾਂ ਕਹੀਆਂ ਜਾ ਰਹੀਆਂ ਨੇ, ਲਿਖੀਆਂ ਜਾ ਰਹੀਆਂ ਨੇ, ਸਹਿਮਤ ਹੋ ਉਹਦੇ ਨਾਲ?
ਬਹੁਤ ਮਾੜਾ ਹੋਇਆ। ਹਾਂਜੀ, ਬਹੁਤ।
ਬਿਲਕੁਲ।
ਮੈਂ ਕਿਹਾ ਬਹੁਤ ਮਾੜਾ ਹੋਇਆ। ਇਸ ਬੰਦੇ ਨੂੰ ਤਾਂ ਅੱਗ ਲਾ ਦੇਣੀ ਚਾਹੀਦੀ ਹੈ, ਛੱਡਣਾ ਨਹੀਂ ਚਾਹੀਦਾ ਇਸ ਬੰਦੇ ਨੂੰ।
ਉਹ ਤੁਸੀਂ ਦੇਖ ਰਹੇ ਹੋ
ਮਤਲਬ ਕਿ ਇੰਨਾ ਰੋਸ ਹੈ ਸਾਡੇ 'ਚ ਕਿ ਇਸ ਬੰਦੇ ਨੂੰ ਅੱਗ ਲਾਣੀ ਚਾਹੀਦੀ ਹੈ ਫੜ ਕੇ। ਮੈਂ ਕਹਿੰਦਾ ਇਹਨੂੰ ਸਜ਼ਾ ਨਹੀਂ ਦੇਣੀ, ਅੱਗ ਲਾਣੀ ਚਾਹੀਦੀ। ਜਿਹਨੇ ਨਾ ਮਹਾਰਾਜ ਨੂੰ ਅੱਗ ਲਾਈ ਇਹਨੂੰ, ਇਸ ਤਰ੍ਹਾਂ ਇਹਨੂੰ ਅੱਗ ਲਾਣੀ ਚਾਹੀਦੀ ਸਾਲੇ ਨੂੰ, ਰੂੰ ਬੰਨ੍ਹ ਕੇ ਅੱਗ ਲਾਣੀ ਚਾਹੀਦੀ ਇਹਨੂੰ।
ਤੋ
ਇਹਨੂੰ ਛੱਡਣਾ ਨਹੀਂ ਚਾਹੀਦਾ ਵੀਰ, ਮੈਂ ਇਹ ਗੱਲ ਕਰਨਾ ਤੁਹਾਨੂੰ।
ਤੋ ਜੀ
ਇਹਨੂੰ ਛੱਡਣਾ ਨਹੀਂ ਚਾਹੀਦਾ, ਇਹਨੂੰ ਅੱਗ ਲਾਓ ਸਾਲੇ ਨੂੰ, ਜਿੱਦਾਂ ਇਹਨਾਂ ਮਹਾਰਾਜ ਨੂੰ ਅੱਗ ਲਾਈ ਨਾ।
ਤੋ ਦੇਖਿਆ ਤੁਸੀਂ ਕਿ ਰੋਹ ਰੋਹ ਵਜੋਂ ਹਰ ਕੋਈ ਬੰਦਾ ਜਿਹੜਾ ਹੈ ਉਹ ਗੁੱਸੇ ਦੇ ਵਿੱਚ ਹੈ ਔਰ ਹਰ ਕੋਈ ਬੰਦਾ ਗੁੱਸੇ ਦੇ ਵਿੱਚ ਭਾਵੁਕ ਹੋ ਕੇ ਬਹੁਤ ਸਾਰੀਆਂ ਗੱਲਾਂ ਕਹਿ ਰਿਹਾ ਹੈ। ਪਰ ਔਰ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਜੈਕਾਰੇ ਵੀ ਲੱਗ ਰਹੇ ਨੇ ਔਰ ਇਹ ਬੋਰਡ ਜਿਹੜਾ ਹੈ ਇਸ ਵੇਲੇ ਇੱਥੇ ਲਗਾਇਆ ਗਿਆ ਹੈ ਕਿਉਂਕਿ ਪਿਛਲੇ ਕਈ ਦਿਨਾਂ ਤੋਂ ਪੂਰੀ ਸਿੱਖ ਸੰਗਤ ਹੀ ਨਹੀਂ ਬਲਕਿ ਪੂਰਾ ਜਗਤ ਜਿਹੜਾ ਸੀ ਉਹ ਦੁਖੀ ਸੀ ਔਰ ਰੋਸ਼ ਦੇ ਵਿੱਚ ਸੀ। ਪੰਜ ਪਾਵਨ ਸਰੂਪ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਥੇ ਅਗਨ ਭੇਟ ਕੀਤੇ ਗਏ ਸੀ। ਇੱਕ ਵੱਡੀ ਅਪਡੇਟ ਤੁਹਾਡੇ ਤੱਕ ਸ਼ਾਮ ਨੂੰ ਮੈਂ ਫਿਰ ਤੋਂ ਲੈ ਕੇ ਆਵਾਂਗਾ। ਉਮੀਦ ਕਰਾਂਗਾ ਕਿ ਤੁਸੀਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋਗੇ ਔਰ ਅੱਗੇ ਜਿਹੜੀ ਅਪਡੇਟ ਤੁਹਾਨੂੰ ਮੈਂ ਦੱਸਾਂਗਾ ਇਹਦਾ ਪਿਛੋਕੜ, ਇਸਨੇ ਪਿੱਛੇ ਪਿੱਛੇ ਕੀ ਕੀ ਕਾਰਜ ਕੀਤੇ ਨੇ, ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਜਾ ਕੇ ਕੀਤੇ ਨੇ, ਉਸ ਦੀ ਪੂਰੀ ਅਪਡੇਟ ਮੈਂ ਜ਼ਰੂਰ ਸ਼ਾਮ ਨੂੰ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗਾ ਔਰ ਉਮੀਦ ਕਰਾਂਗਾ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਦੇਖਦੇ ਰਹੋ ਆਪਸੀ ਸਾਂਝ ਟੀਵੀ। ਆਓ ਤੁਹਾਨੂੰ ਹੋਰ ਵੀ ਤਸਵੀਰਾਂ ਜਿਹੜੀਆਂ ਨੇ ਨਾਲ ਦੇ ਨਾਲ ਦਿਖਾਈਏ।
ਜ਼ਾਲਮ ਦੇ ਘਰ ਨੂੰ ਢਾਇਆ ਤੁਸੀਂ, ਅਸੀਂ ਤੁਹਾਡੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਗੁਰੂ ਪਾਤਸ਼ਾਹ ਇਹ ਸੇਵਾ ਸਾਨੂੰ ਬਖਸ਼ੋ ਤਾਂ ਕਿ ਅਸੀਂ
ਔਰ ਤੁਸੀਂ ਤੁਸੀਂ ਦੇਖ ਰਹੇ ਹੋ ਕਿ ਨੌਜਵਾਨਾਂ ਨੇ ਜਿਹੜਾ ਇੱਥੇ ਇਹ ਕਿਹਾ ਹੈ ਰੋਹ ਵਜੋਂ ਇੱਥੋਂ ਲੰਘ ਕੇ ਜਿਹੜਾ ਵੀ ਕੋਈ ਇੱਥੋਂ ਲੰਘ ਕੇ ਜਾਏ ਇੱਥੋਂ ਲੰਘ ਕੇ ਜਾਏ ਉਹ ਇੱਥੇ ਜੁੱਤੀ ਜ਼ਰੂਰ ਜਿਹੜੀ ਹੈ ਉਹ ਮਾਰ ਕੇ ਜਾਏ। ਤੋ ਤੁਸੀਂ ਦੇਖਿਆ ਕਿ ਇਹ ਬੋਰਡ ਇੱਥੇ ਬਹੁਤ ਵੱਡੀ ਇੱਕ ਅਪਡੇਟ ਤੁਹਾਨੂੰ ਦੇ ਰਹੇ ਹਾਂ ਕਿ ਕੋਲਪੁਰ ਵਿਖੇ ਜਿਹੜੀ ਅਸੀਂ ਲਗਾ ਰਹੇ ਹਾਂ।
ਮਨਾ ਰਹੀ ਸੀ। ਉਸ ਦਿਨ ਜੰਮੂ ਕਸ਼ਮੀਰ ਦੀ ਸੰਗਤ ਜਿਹੜੇ ਨੇ
ਤੋ ਤੁਸੀਂ ਦੇਖਿਆ ਕਿ ਲੋਕੀ ਹੁਣ ਜਿਹੜਾ ਹੈ ਇਸ ਜਗ੍ਹਾ ਤੋਂ ਲੰਘਦੇ ਹੋਏ ਇੱਥੇ ਜਿਹੜੀ ਹੈ ਜੁੱਤੀਆਂ ਮਾਰਨ ਦਾ ਜਿਹੜਾ ਸਿਲਸਿਲਾ ਹੈ ਉਹ ਵੀ ਛੇਤੀ ਹੀ ਸ਼ੁਰੂ। ਔਰ ਤੁਸੀਂ ਦੇਖ ਰਹੇ ਹੋ ਕਿ ਇੱਥੇ ਜੁੱਤੀਆਂ ਔਰ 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 ਇਹ ਤੁਸੀਂ ਦੇਖ ਰਹੇ ਹੋ ਕਿ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਕਿਵੇਂ ਜਿਹੜਾ ਹੈ ਇਸ ਨੂੰ ਜੁੱਤੀਆਂ ਮਾਰੀਆਂ ਜਾ ਰਹੀਆਂ ਨੇ, ਇਸ ਦੀ ਇਸ ਜਗ੍ਹਾ ਨੂੰ ਇਸ ਦੀ ਇਸ ਜਗ੍ਹਾ ਤੇ ਜੁੱਤੀਆਂ ਮਾਰ ਮਾਰ ਕੇ ਲੋਕੀ ਜਿਹੜਾ ਹੈ ਉਹ ਅੱਗੇ ਨਿਕਲ ਰਹੇ ਨੇ। ਔਰ ਇਹ ਇੱਕ ਪੰਥਕ ਫੈਸਲਾ ਜਿਹੜਾ ਹੈ ਉਹ ਇੱਥੇ ਲਿਆ ਗਿਆ ਹੈ।
ਪੰਥਕ ਚੈਨਲ ਨੇ ਸਾਨੂੰ ਬਦਨਾਮ ਕਰ ਰਹੇ ਨੇ।
ਪੰਥਕ ਫੈਸਲਾ ਜਿਹੜਾ ਹੈ ਉਹ ਇੱਥੇ ਲਿਆ ਗਿਆ ਹੈ। ਤੁਹਾਨੂੰ ਅਸੀਂ ਮੈਂ ਵੈਸੇ ਬੰਦ ਕਰਨ ਲੱਗਾ ਸੀਗਾ ਲੇਕਿਨ ਕੁਝ ਲੋਕੀ ਕਹਿ ਰਹੇ ਨੇ ਕਿ ਨਹੀਂ ਹੋਰ ਵੀ ਅਸੀਂ। ਵੀਰ ਜੀ ਕੀ ਨਾਮ ਹੈ ਤੁਹਾਡਾ?
ਮੇਰਾ ਸੰਨੀ ਸਿੰਘ ਜੀ।
ਹਾਂਜੀ, ਸੰਨੀ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ ਇੱਥੇ ਜੋ ਬੋਰਡ ਲੱਗਿਆ ਹੈ ਕਿ ਇਸ
ਮੇਰਾ ਸੰਨੀ ਸਿੰਘ ਜੀ। ਹਾਂਜੀ ਹਾਂਜੀ। ਇਹੀ ਕਹਿਣਾ ਚਾਹੁੰਦੇ ਆ, ਜਿਹੜਾ ਇਹ ਦਾਗ ਲੱਗਾ ਹਰ ਇੱਕ ਨੂੰ ਬੜਾ ਅਫਸੋਸ ਹੈ ਤੇ ਇਹਦੇ ਵਿੱਚ ਸਾਨੂੰ ਕੋਈ ਲਫ਼ਜ਼ ਨਹੀਂ ਕਹਿਣ ਦੇ, ਕਿਉਂਕਿ ਵੱਧ ਤੋਂ ਵੱਧ ਚੜ੍ਹ ਕੇ ਇਸ ਬੰਦੇ ਨੂੰ ਜਿੰਨੀ ਲਾਹਨਤਾਂ ਹੋ ਸਕਦੀ ਇੰਨੀਆਂ ਪੈ ਸਕਦੇ। ਵਾਹਿਗੁਰੂ ਮੇਰੇ ਕੋਲ ਨਹੀਂ, ਕਿਸੇ ਹੋਰ ਕੋਲ ਵੀ ਸੇਵਾ ਜ਼ਰੂਰ ਲੈਣਗੇ। ਠੀਕ ਹੈ ਜੀ, ਵਾਹਿਗੁਰੂ ਖਾਲਸਾ ਫਤਿਹ।
ਬਹੁਤ ਬਾਬਾ ਜੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ।
ਇਸੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ ਵੀ?
ਆਹੋ, ਇੱਥੋਂ ਦੇ ਰਹਿਣ ਵਾਲੇ।
ਕਦੋਂ ਦੇ ਰਹਿ ਰਹੇ ਹੋ ਇੱਥੇ?
ਅਸੀਂ ਖਾਨਦਾਨੀ ਮਤਲਬ ਦਾਦੇ ਬਾਬੇ ਦਾਦੇ ਬਾਬੇ।
ਅੱਛਾ, ਖਾਨਦਾਨੀ ਇੱਥੇ ਦੇ ਹੀ ਹੋ। ਇਹ ਜਿਹੜਾ ਬੰਦਾ ਸੀਗਾ ਮਨਜੀਤ, ਇਹ ਵੀ ਇੱਥੇ ਦਾ ਹੀ ਸੀਗਾ ਸ਼ੁਰੂਆਤੀ ਤੋਂ ਇੱਥੇ ਦਾ ਜਾਂ ਕਦੋਂ ਦਾ ਇੱਥੇ ਹੈ?
ਤੁਹਾਨੂੰ ਮੈਂ ਦੱਸਣਾ, ਇਹ ਮਾਮੇ ਦੇ ਪੰਜਾਬ 'ਚ ਸੀ।
ਅੱਛਾ, ਇਹਦੇ ਮਾਮੇ ਪੰਜਾਬ 'ਚ ਨੇ, ਜਲੰਧਰ ਵਾਲੇ ਪਾਸੇ।
ਹੂੰ। ਆ।
ਹਾਂਜੀ ਹਾਂਜੀ।
ਇਹ ਥੋੜ੍ਹੇ ਚਿਰ ਉੱਥੇ ਰਹਿੰਦਾ ਸੀ, ਮਤਲਬ ਆਈ ਚਲਾਈ ਕਰਦਾ ਸੀ, ਆਈ ਚਲਾਈ, ਮਤਲਬ ਕਦੇ ਇੱਥੇ ਰਹਿਣਾ, ਕਦੇ ਉੱਧਰ ਰਹਿਣਾ, ਕਦੇ ਉੱਧਰ ਰਹਿਣਾ।
ਠੀਕ ਹੈ। ਓਕੇ, ਠੀਕ ਹੈ। ਹੂੰ,
ਪਿੰਡ ਨੇ ਸਾਥ ਇਹਦਾ ਨਹੀਂ ਦਿੱਤਾ।
ਨਹੀਂ ਦਿੱਤਾ।
ਪਿੰਡ ਨੇ ਸਾਥ, ਇਹ ਚੰਗਾ ਕੰਮ ਨਹੀਂ ਕਰਦਾ।
ਠੀਕ ਹੈ।
ਪਹਿਲੇ ਵੀ ਇਹ ਗੱਲ ਹੋਈ ਹੈ, ਜਿਹੜੀ ਇਹ ਊਂ ਹੋਈ ਨਹੀਂ, ਇਹ ਪਹਿਲੇ ਵੀ ਹੋਈ ਹੈ, ਪਹਿਲੇ ਵੀ ਹੋਈ ਹੈ।
ਹਾਂ ਹਾਂ। ਅੱਛਾ, ਇਹ ਪਹਿਲੇ ਵੀ ਹੋਈ ਦੀ ਹੈ। ਅੱਛਾ
ਹਾਂ, ਇਹ ਕਮ- ਜਿਹੜੀ ਪਿੰਡ ਦੀ ਕਮੇ- ਇਹ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ, ਇਹ ਇਹ ਬਲੀ ਕਰ ਛੱਡਦੇ ਨੇ,
ਅੱਛਾ।
ਮਤਲਬ ਬਲੀ ਕਰਕੇ ਦੂਜੀ ਕਮੇਟੀ ਆ ਜਾਂਦੀ ਹੈ ਤੇ ਉਹ ਕਮੇਟੀ ਨਾਲ ਜਿਹੜੀ ਗੱਲ ਹੈ, ਉਹ ਉਹ ਕਹਿੰਦੇ ਸਾਡੇ ਟਾਈਮ ਲੰਘ ਗਿਆ, ਜਿੱਦਾਂ ਮਰਜ਼ੀ ਕਰਦੇ ਰਹਿਣ।
ਹੂੰ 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 ਹੂੰ। ਓ ਅੱਛਾ, ਮਤਲਬ ਇਹ ਸਾਰਾ ਕੰਮ ਕਮੇਟੀਆਂ ਦੇ ਅਦਲਾ ਬਦਲੀ ਦੇ ਕਾਰਨ ਹੀ ਹੋਇਆ ਹੈ।
ਇਹ ਕਾਰਨ ਕਰਨ ਹੋਇਆ, ਕਿਉਂਕਿ ਕਮੇਟੀ ਪਰਮਾਨੈਂਟ ਕਮੇਟੀ ਨਹੀਂ ਹੈ। ਜਿਸ ਤਰ੍ਹਾਂ ਅੰਮ੍ਰਿਤਸਰ ਸਾਹਿਬ ਹੈ, ਇਸ ਤਰ੍ਹਾਂ ਪਰਮਾਨੈਂਟ ਕਮੇਟੀ ਹੋਏ ਤਾਂ ਮੁਸ਼ਕਾਂ ਮਾਰ ਛੱਡਦੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂ
ਇਹ ਇਹ ਕਰਦੇ ਨੇ ਅਰਥ ਫਰਤ, ਜਿਸ ਤਰ੍ਹਾਂ ਰੁਪਈਆ ਪੰਜਾਹ ਹਜ਼ਾਰ ਲਾ ਛੱਡਿਆ, ਦਸ ਹਜ਼ਾਰ ਲਾ ਛੱਡਿਆ, ਵੀਹ ਹਜ਼ਾਰ ਲਾ ਛੱਡਿਆ।
ਹਾਂ ਹਾਂ। ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਆਹੋ ਯਾਰ, ਸਾਡੀਆਂ ਦੁਕਾਨਾਂ ਨਹੀਂ ਸਾਡੀਆਂ।
ਪਰ ਇੱਥੇ ਇੱਥੇ ਕੁਝ ਕਮੇਟੀ ਦੇ ਵਿੱਚੋਂ ਮੈਂਬਰ ਅੱਜ ਸਵੇਰੇ ਵੀ ਇੱਥੇ ਬਹਿਸ ਕਰ ਰਹੇ ਸੀ ਸਾਡੇ ਨਾਲ ਆ ਕੇ, ਜੀ ਤੁਸੀਂ ਇੱਥੇ ਆ ਕੇ ਰੋਲਾ ਪਾਉਂਦੇ ਹੋ, ਮੀਡੀਆ ਵਾਲੇ ਇਹ ਕਹਿ ਰਹੇ ਨੇ, ਮੀਡੀਆ ਵਾਲੇ ਕਹਿ ਰਹੇ ਨੇ ਕਮੇਟੀਆਂ ਠੀਕ ਨੇ, ਕਮੇਟੀਆਂ ਗਲਤ ਨਹੀਂ ਹਨ। ਅਸੀਂ ਕਿਉਂਕਿ ਮੀਡੀਆ ਦੇ ਵਿੱਚ ਲੋਕਾਂ ਨੇ ਕਿਹਾ ਕਿ ਕਮੇਟੀਆਂ ਗਲਤ ਨੇ, ਕਮੇਟੀਆਂ ਦੀ ਵੀ ਗਲਤੀ ਹੈ।
ਕਮੇਟੀ ਕਮੇ ਕਮੇਟੀ ਦੀ ਗਲਤੀ ਇਹ ਹੈ ਵੀ ਜਦੋਂ ਇਹਨਾਂ ਚੈਲੰਜ ਕੀਤਾ ਹੈ ਤਾਂ ਕਮੇਟੀ ਨੇ ਕਿਉਂ ਨਹੀਂ ਬਾਰਨ ਕੀਤਾ?
ਹੂੰ। ਅੱਛਾ, ਮਤਲਬ ਇਹ ਸਾਰੇ ਪਿੰਡ ਨੂੰ ਪਤਾ ਕਿ ਇਹਨੇ ਚੈਲੰਜ ਕੀਤਾ ਸੀ, ਤੇ ਉਹ ਤਾਂ ਕਹਿੰਦੇ ਸਾਨੂੰ ਚੈਲੰਜ ਹੀ ਨਹੀਂ ਕੀਤਾ, ਹੁਣ ਮੁਕਰਦੇ ਪਏ ਹੋ।
ਹਾਂ ਯਾਰ, ਮੁੱਕਰਦੇ ਹੁਣ ਆਪਣੇ ਆਪਣਾ ਬਚਾਉਂਦੇ ਪਏ ਨਹੀਂ ਆਪਣੀ ਆਪਣੀ ਲੋੜ ਨੂੰ।
ਓਹੋ।
ਜਦੋਂ ਪਹਿਲੇ ਨਾ ਉਹ ਉਹਨੇ ਰੱਖਿਆ ਸੀ ਬਾਬੇ ਦੀ ਮਤਲਬ ਦਿਖਾਵਾ, ਉਹ ਰੱਖਿਆ ਸੀ ਨਾ, ਪਿੰਡ ਵਾਲਿਆਂ ਉਹ ਉਹ ਕਰ ਆ, ਉਹ ਗੁੱਸਾ ਕੀਤਾ ਸੀ, ਤਾਂ ਫਿਰ ਉਹ ਹੁਣ ਮੁੜ ਕੇ ਉਹ ਉਸ ਤਰ੍ਹਾਂ ਹੀ ਕੰਮ ਕਰ ਰਿਹਾ।
ਹਾਂ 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 ਹਾਂ। ਗੁੱਸਾ ਕੀਤਾ ਸੀ। ਠੀਕ। ਮੁੜ ਕੇ ਉਸੇ ਤਰ੍ਹਾਂ ਹੀ ਕਰਨਾ ਸ਼ੁਰੂ ਕਰ ਗਿਆ ਸੀ।
ਹਾਂ ਹਾਂ।
ਹਾਂ ਹਾਂ ਹਾਂ।
ਇੱਕ ਕੰਮ ਕੋਈ ਵੀ ਹੈ ਢੰਗ ਦਾ ਹੁੰਦਾ।
ਤੋ ਜੀ ਇਹ ਜਿਹੜਾ ਇਹ ਜਿਹੜਾ ਤੁਸੀਂ ਅੱਜ ਇੱਕ ਫੈਸਲਾ ਹੋਰ ਸੰਗਤ ਨੇ ਲਿਆ ਕਿ ਇਹਦੇ ਘਰ ਤੋਂ ਜਿਹੜਾ ਲੰਘ ਕੇ ਜਾਏ ਇਹਨੂੰ ਜੁੱਤੀ ਮਾਰ ਕੇ ਜਾਏ, ਠੀਕ ਹੈ?
ਉਹ ਉਹ ਫਿਰ ਮਤਲਬ ਲੋਕਾਚਾਰੀ ਤੇ ਕਰਨਾ ਹੀ ਪੈਂਦਾ। ਹੁਣ ਅੰਮ੍ਰਿਤਸਰ ਅੰਮ੍ਰਿਤਸਰ ਸਾਹਿਬ ਅੰਮ੍ਰਿਤਸਰ ਸਾਹਿਬ ਵਾਲੇ ਆਏ ਸੀ, ਉਹ ਨਾ ਮ- ਮਤਲਬ ਇਹੋ ਗੱਲ ਜਿਹੜੇ ਤੁਸੀਂ ਕਹਿ ਰਹੇ ਹੋ, ਇਹੋ ਗੱਲ ਉਹਨਾਂ ਕਹੀ ਹੈ।
ਮਤਲਬ ਇਹ ਮਤਲਬ ਇਸ ਨੂੰ ਮੰਨਦੇ ਹੋ ਤੁਸੀਂ? ਹਾਂ ਜੀ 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 ਬਿਲਕੁਲ। ਤਾਂ ਇਹਦਾ ਮਤਲਬ ਕਿ ਇਹ ਜਿਹੜਾ ਸੰਗਤੀ ਫੈਸਲਾ ਹੈ ਠੀਕ ਹੈ।
ਸੰਗਤੀ ਫੈਸਲਾ ਇਹ ਤਾਂ ਹੁੰਦਾ ਹੈ ਲਗਾਤਾਰ ਕਮੇਟੀ ਹੋ, ਜਿਸ ਤਰ੍ਹਾਂ ਅੰਮ੍ਰਿਤਸਰ ਹੈ, ਲਓ ਉਹ
ਹਾਂ ਹਾਂ, ਮਤਲਬ ਤੁਸੀਂ ਚਾਹੁੰਦੇ ਹੋ ਕਿ ਇਸ ਗੁਰਦੁਆਰੇ ਦੀ ਕਮੇਟੀ ਇੱਕ ਪੱਕੀ ਕਮੇਟੀ ਬਣੇ ਜਿਹੜੀ ਮੁਸ਼ਕਾਂ ਬਣ ਕੇ ਰੱਖੇ ਇਹੋ ਜਿਹੇ ਲੋਕਾਂ ਦੀਆਂ।
ਪੱਕੀ ਕਮੇਟੀ। ਹਾਂ ਹਾਂ
ਠੀਕ ਹੈ, ਬਹੁਤ ਵੱਡੀ ਗੱਲ ਕਹੀ ਇਹਨਾਂ ਨੇ ਕਿ ਇਹੋ ਜਿਹੇ ਲੋਕਾਂ ਨੂੰ ਅਗਰ ਪਹਿਲਾਂ ਹੀ ਨੱਥ ਪਾਈ ਜਾਂਦੀ ਤਾਂ ਸ਼ਾਇਦ ਇੰਨਾ ਵੱਡਾ ਇੱਕ ਇੰਨਾ ਵੱਡਾ ਕੰਮ ਨਹੀਂ ਸੀ ਹੋਣਾ।
ਹਾਂ ਹਾਂ, ਤੇ ਇਹ ਕੰਮ ਨਹੀਂ ਇਹ ਕੰਮ ਨਹੀਂ ਹੁੰਦਾ। ਜਿੰਨਾ ਜਿੰਨਾ ਇਹ ਨੋਟ ਲੱਗਾ ਨਹੀਂ, ਇਹ ਜਿੰਨਾ ਨੋਟ ਹਰ ਪਿੰਡ ਦੇ ਵਿੱਚ ਨਹੀਂ ਲੱਗਾ।
ਹਾਂਜੀ ਹਾਂਜੀ।
ਦੂਜੇ ਨੰਬਰ ਤੇ ਆਏ, ਪਹਿਲਾਂ ਅੰਮ੍ਰਿਤਸਰ ਤੇ ਦੂਜੇ ਨੰਬਰ ਤੇ ਕੋਲਪੁਰ।
ਹੂੰ।
ਇਹ ਦੂਜੇ ਨੰਬਰ ਤੇ ਆ। ਇਦਾਂ ਪੂਰੇ ਵਰਲਡ ਦੇ ਵਿੱਚ ਗੁਰਦੁਆਰਾ ਸਾਹਿਬ ਕੋਈ ਨਹੀਂ ਹੈ। ਹੈ ਬੜੇ ਨੇ, ਲੇਕਿਨ ਦੋ ਮੰਜ਼ਲਾ, ਤਿੰਨ ਮੰਜ਼ਲਾ ਇਹੋ ਹੀ ਹੈ।
ਤੋ ਇਹ ਅ, ਬਾਬਾ ਜੀ ਦਾ ਵੀ ਕਹਿਣਾ ਬਿਲਕੁਲ ਦਰੁਸਤ ਹੈ ਕਿ ਅਗਰ ਇਸ ਤਰ੍ਹਾਂ ਇਸ ਬੰਦੇ ਨੂੰ ਪਹਿਲਾਂ ਹੀ ਅ, ਜਿਹੜਾ ਹੈ ਉਹ ਨੱਥ ਪਾਈ ਜਾਂਦੀ ਤਾਂ ਸ਼ਾਇਦ ਇੰਨਾ ਵੱਡਾ ਕਾਰਾ ਨਹੀਂ ਹੁੰਦਾ। ਅੱਜ ਸ਼ਾਮ ਨੂੰ ਫਿਰ ਤੋਂ ਤੁਹਾਨੂੰ ਦੱਸ ਦਿਆਂ ਕਿ ਅੱਜ ਸ਼ਾਮ ਨੂੰ ਇੱਕ ਵੱਡੀ ਰਿਪੋਰਟ ਅ, ਜਿਹੜੀ ਹੈ ਤੁਹਾਡੇ ਸਾਹਮਣੇ ਨਸ਼ਰ ਕਰਨ ਜਾ ਰਿਹਾ ਹਾਂ। ਤੁਸੀਂ ਉਮੀਦ ਕਰਦਾ ਹਾਂ ਕਿ ਉਸ ਰਿਪੋਰਟ ਨੂੰ ਵੀ ਸ਼ੇਅਰ ਕਰੋਗੇ ਔਰ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋਗੇ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।